Punjab ਤੇ ਹਰਿਆਣਾ ਸਮੇਤ ਕਈ ਸੂਬਿਆਂ 'ਚ ਮੌਸਮ ਇੱਕ ਵਾਰ ਫਿਰ ਮੁੜ ਬਦਲਣ ਜਾ ਰਿਹਾ ਹੈ। ਮੌਸਮ ਵਿਭਾਗ ਅਨੁਸਾਰ ਨੌਂ ਮਾਰਚ ਨੂੰ ਇੱਕ ਨਵੀਂ, ਯਾਨੀ ਅੱਜ ਇੱਕ ਨਵੀਂ ਪੱਛਮੀ ਗੜਬੜੀ ਮੁੜ ਸਰਗਰਮ ਹੋ ਰਹੀ ਹੈ, ਜਿਸ ਕਾਰਨ ਕਈ ਸੂਬਿਆਂ 'ਚ ਭਾਰੀ ਮੀਂਹ ਪਵੇਗਾ, ਜਦਕਿ ਕਈ ਸੂਬਿਆਂ 'ਚ ਆਮ ਮੀਂਹ ਪਵੇਗਾ। ਉੱਤਰ ਪੱਛਮੀ ਰਾਜਸਥਾਨ ਤੇ ਸਰਹੱਦ ਪਾਰ ਦੇ ਖੇਤਰਾਂ 'ਚ ਪ੍ਰੇਰਿਤ ਚੱਕਰਵਾਤ ਆਉਣ ਦੀ ਸੰਭਾਵਨਾ ਹੈ। ਇਹ ਮੌਸਮ ਪ੍ਰਣਾਲੀ ਹੌਲੀ-ਹੌਲੀ ਹਰਿਆਣਾ ਤੇ ਦਿੱਲੀ ਦੇ ਉੱਪਰ ਪੂਰਬ ਵੱਲ ਵਧੇਗੀ। ਗਿਆਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਉੱਤਰੀ ਪੱਛਮੀ ਰਾਜਸਥਾਨ ਤੇ ਉੱਤਰੀ ਪੰਜਾਬ 'ਚ ਹਲਕੇ ਮੌਸਮ ਦੀ ਗਤੀਵਿਧੀ ਸ਼ੁਰੂ ਹੋਵੇਗੀ। ਇਹ ਪੂਰਬ ਵੱਲ ਵੱਧ ਕੇ ਬਾਰਾਂ ਅਤੇ ਤੇਰਾਂ ਮਾਰਚ ਨੂੰ ਹਰਿਆਣਾ, ਦਿੱਲੀ ਤੇ ਪੱਛਮੀ ਉੱਤਰ ਪ੍ਰਦੇਸ਼ ਦੇ ਕੁਝ ਹਿੱਸਿਆਂ 'ਚ ਪਹੁੰਚੇਗਾ। ਤੁਹਾਨੂੰ ਦੱਸ ਦਈਏ ਕਿ ਪੱਛਮੀ ਪ੍ਰਣਾਲੀ ਦੇ ਪ੍ਰਭਾਵ ਕਾਰਨ ਮਾਰਚ 'ਚ ਹੁਣ ਤੱਕ ਉੱਤਰੀ ਪਹਾੜੀ ਸੂਬਿਆਂ 'ਚ ਮੌਸਮ ਸਰਗਰਮ ਹੈ। ਇਸ ਤੋਂ ਇਲਾਵਾ ਮਾਰਚ ਦੇ ਸ਼ੁਰੂ 'ਚ ਪਹਾੜਾਂ 'ਚ ਸੀਜ਼ਨ ਦਾ ਸਭ ਤੋਂ ਭਾਰੀ ਮੀਂਹ ਤੇ ਬਰਫ਼ਬਾਰੀ ਹੋਈ ਹੈ। ਤਾਜ਼ਾ ਪੱਛਮੀ ਗੜਬੜੀ ਦਸ ਮਾਰਚ ਨੂੰ ਥੋੜੀ ਦੇਰ ਨਾਲ ਪਹੁੰਚੇਗੀ। ਜੰਮੂ ਕਸ਼ਮੀਰ ਤੇ ਹਿਮਾਚਲ ਪ੍ਰਦੇਸ਼ 'ਚ ਗਿਆਰਾਂ ਤੋਂ ਤੇਰਾਂ ਮਾਰਚ ਤੱਕ ਤਿੰਨੇ ਦਿਨ ਮੌਸਮ ਦੀ ਗਤੀਵਿਧੀ, ਬਰਫ਼ਬਾਰੀ, ਤੇਜ਼ ਹਵਾਵਾਂ, ਗੜੇਮਾਰੀ ਰਹੇਗੀ।